ਸੱਤ ਰੰਗ, ਸੱਤ ਰੰਗ ਦਾ ਨਿਸ਼ਾਨ ਸਾਹਿਬ, ਸੱਤ ਦੀਪ ਜਿਹੜੇ ਮਾਤ ਲੋਕ ਦੇ ਵਿੱਚ ਅਕਾਲ ਪੁਰਖ ਨੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕ ਪ੍ਰਵਾਸੀ ਜੀ ਨੇ ਆਪਦਾ ਜੋਤ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਸੱਤ ਦੇਹ ਜਗਾਏ, ਸੱਤ ਦੀਪਕ ਹੋਏ ਜਗਤ ਪ੍ਰਕਾਸ਼, ਏਕਾ ਜੋਤ ਜਗਾਏ ਪ੍ਰਭ ਸਰਬ ਗੁਣ ਤਾਸ, ਕਲਯੁਗ ਸਾਚਾ ਸਿੱਖ ਸਿੰਘ ਪੂਰਨ ਪ੍ਰਭ ਸਾਚੇ ਕੀਆ ਵਾਸ, 16 ਕਲਾ ਪ੍ਰਭ ਸਮਰੱਥ ਸਾਚੀ ਦੇਹ ਕੀਆ ਨਿਵਾਸ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਸਾਚੇ ਸਿੱਖ ਸਦਾ ਰਹੇ ਪਾਸ। ਸੱਤ ਦੀਪਾਂ ਦਾ ਮਾਲਕ ਮਹਾਰਾਜ ਸ਼ੇਰ ਸਿੰਘ ਕਣਕਪੁਰ ਵਾਸੀ ਸੱਚਾ ਸਤਿਗੁਰ ਸੱਤਾਂ ਦੀਪਾਂ ਦੇ ਵਿੱਚ ਆਪਣੀ ਜੋਤ ਦਾ ਪ੍ਰਕਾਸ਼ ਕੀਤਾ ਹੋਇਆ ਹੈ ਤੇ ਆਪਣੇ ਸੱਚੇ ਸਿੱਖ ਮਹਾਰਾਜ ਪੂਰਨ ਸਿੰਘ ਜੀ ਦੇ ਸਰੀਰ ਦੇ ਵਿੱਚ ਸਮਾਏ ਹੋਏ ਹਨ। ਦੂਜਾ ਦੀਪਕ ਭਏ ਪ੍ਰਕਾਸ਼, ਮਣੀ ਸਿੰਘ ਤੇਰੀ ਜੋਤ ਆਕਾਸ਼। ਦੂਜੇ ਦੀਪਕ ਦੇ ਵਿੱਚ ਸਾਹਿਬਜ਼ਾਦੇ ਬਾਬਾ ਸੂਰਤ ਸਿੰਘ ਜੀ ਦਾ ਨਿਵਾਸ ਹੈ। ਤੀਜਾ ਦੀਪਕ ਜਗਤ ਬਲੋਏ, ਭਗਵਾਨ ਸਿੰਘ ਵਰ ਦੀਆ ਤੋਹੇ, ਮਹਿਮਾ ਤੇਰੀ ਜਨ ਜਾਣੇ ਕੋਏ। ਬਾਬਾ ਮੋਤਾ ਸਿੰਘ ਜੀ, ਭਗਵਾਨ ਸਿੰਘ ਦਾ ਦੂਜਾ ਨਾਮ ਬਾਬਾ ਮੋਤਾ ਸਿੰਘ ਜੀ ਹੈ। ਬਾਬਾ ਮੋਤਾ ਸਿੰਘ ਜੀ ਨੂੰ ਤੀਜੇ ਦੀਪ ਦੇ ਵਿੱਚ ਜਿਹੜਾ ਉਹ ਨਿਵਾਸ ਕੀਤਾ ਹੋਇਆ ਹੈ। ਚੌਥਾ ਦੀਪਕ ਦੀਪ ਉਪਜਾਇਆ, ਚੌਥਾ ਦੀਪਕ ਦੀਪ ਉਪਾਇਆ, ਧਰ ਜੋਤ ਪ੍ਰਭ ਜੋਤ ਸਰੂਪ ਕਲਯੁਗ ਮਾਨ ਦਵਾਇਆ। ਚੌਥੇ ਦੀਪ ਦੇ ਵਿੱਚ ਬਾਬਾ ਦੀਪ ਸਿੰਘ ਜੀ, ਸਾਹਿਬਜ਼ਾਦੇ ਬਾਬਾ ਦੀਪ ਸਿੰਘ ਜੀ, ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਨਕ ਪ੍ਰਵਾਸੀ ਦੇ, ਉਸ ਨੂੰ ਚੌਥੇ ਦੀਪਕ ਦੇ ਵਿੱਚ ਰੱਖਿਆ ਹੋਇਆ ਹੈ। ਪੰਚਮ ਦੀਪ ਜਗੇ ਜਗਤਾਰ, ਪੰਚਮ ਜੇਠ ਲਏ ਅਵਤਾਰ, ਪੂਰਨ ਪਰਮੇਸ਼ਵਰ ਲਖਾਏ ਬਚਨ ਅਪਾਰ, ਸਤ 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 ਵਰਤੇ ਸਤ ਕਲਾ ਧਾਰ, ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਲਿਖਤ ਲਖਾਏ ਅਪਾਰ। ਪੰਜਵੇਂ ਦੀਪ ਦੇ ਵਿੱਚ ਮਹਾਰਾਜ ਜਗਤਾਰ ਸਿੰਘ ਜੀ, ਜਿਨ੍ਹਾਂ ਨੇ 5 ਜੇਠ ਦਿਨ ਮੰਗਲਵਾਰ ਨੂੰ ਅਵਤਾਰ ਲਿਆ ਤੇ ਪੂਰਨ ਪਰਮੇਸ਼ਰ ਨੇ ਇਹ ਬਚਨ ਲਿਖਾਏ ਹਨ। ਸਤਿਗੁਰੂ ਸੱਚੇ ਸਤਿਗੁਰੂ ਨੇ ਮਹਾਰਾਜ ਸ਼ੇਰ ਸਿੰਘ ਜੀ ਨੇ ਜੋ ਸਰੂਪ ਅੱਗੇ ਬਚਨ ਲਿਖਾਏ ਹਨ, ਪੰਜਵੇਂ ਦੀਪਕ ਦੇ ਵਿੱਚ ਮਹਾਰਾਜ ਜਗਤਾਰ ਸਿੰਘ ਜੀ ਨੂੰ ਰੱਖਿਆ ਹੋਇਆ ਹੈ। ਸੱਤਾਂ ਦੀਪਾਂ ਦਾ ਮਾਣ ਵੀ ਦਿੱਤਾ ਹੈ ਤੇ ਸੀਸ ਇਹਨਾਂ ਦੇ ਛਤਰ ਵੀ ਚਲਾਇਆ, ਇਹ ਵੀ ਹਰ ਬਾਣੀ ਵਿੱਚ ਦਰਜ ਹੈ। ਦੀਪਕ ਸੇਵਾ ਸ਼ੇਖਰ ਵੇਖ ਹੁਕਮ ਅੰਦਰ ਪ੍ਰਭ ਲਖਾਏ ਲੇਖ, ਮਿਟਾਇਆ ਅਮਰ ਪ੍ਰਭ ਸਾਚੇ ਦੇ ਸਾਚੇ ਭੇਖ, ਧਰੇ ਜੋਤ ਪ੍ਰਭ ਏਕਾ ਏਕ, ਪ੍ਰਭ ਜੋਤ ਪ੍ਰਭ ਚਰਨ ਟੇਕ। ਪ੍ਰਭ ਜੋਤ ਬਾਬਾ ਸੂਰਤਾ ਸਿੰਘ ਜੀ ਸਾਹਿਬਜ਼ਾਦੇ ਅਕਾਲ ਪੁਰਖ ਦੇ ਮਹਾਰਾਜ ਸ਼ੇਰ ਸਿੰਘ ਜੀ ਦੇ ਸੂਰਤਾ ਸਿੰਘ ਜੀ ਦਾ ਬੇਟਾ ਪ੍ਰਭ ਜੋਤ ਨੂੰ ਰੱਖਿਆ ਹੋਇਆ ਹੈ। ਸਪਤਮ ਦੀਪ ਸਤਪੁਰਖ ਉਪਾਏ, ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਸਾਚੀ ਜੋਤ ਕਰੇ ਪ੍ਰਕਾਸ਼, ਸਾਚੇ ਸਿੱਖ ਘਰ ਸਿੱਖ ਪ੍ਰਭ ਜਨਮ ਦਵਾਏ। ਸਾਚੇ ਸਿੱਖ ਮੋਹਨ ਸਿੰਘ ਕਲਸੀਆਂ ਵਾਲਾ ਸੱਚਾ ਸਿੱਖ, ਘਰ ਸਿੱਖ ਪ੍ਰਭ ਜਨਮ ਦਵਾਏ। ਘਰ ਸਿੱਖ ਮਹਾਰਾਜ ਪੂਰ ਸਿੰਘ ਜੀ ਦੇ, ਕਿਉਂਕਿ ਮਹਾਰਾਜ ਪੂਰ ਸਿੰਘ ਜੀ ਵੀ ਉਹਨਾਂ ਦੇ ਸਿੱਖ ਸੀ। ਮੋਹਨ ਸਿੰਘ ਤੇਰੀ ਘਾਲ ਪਾਈ ਥਾਏ, ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਗੁਰਮੁਖ ਲਾਜ ਰਖਾਏ। ਸ਼ਬਦ ਅਮੋੜ ਦੇਹ ਗਵਾਈ, ਤਿੰਨ ਅਸੂ ਘਣਕਪੁਰ ਪ੍ਰਭ ਬਚਨ ਸੁਨਾਈ। ਸ਼ਬਦ ਮੋੜਿਆ ਸੀ ਤੇ ਦੇਹ ਜਿਹੜੀ ਇਹ ਗਵਾਲੀ ਮੋਹਨ ਸਿੰਘ ਨੇ, ਕਲਸੀਆਂ ਵਾਲੇ ਨੇ। ਮਾਨਸ ਜਨਮ ਦਵਾਇਆ ਪ੍ਰਭ ਸਾਚੇ ਸੱਚ ਭੀਤ, ਸਾਚਾ ਲੇਖ ਲਿਖਾਇਆ ਕਲਯੁਗ ਨਾਉ ਧਰਿਆ ਸਰਜੀਤ। ਅੱਗੇ ਸਰਜੀਤ ਸਿੰਘ ਲਿਖਾਰੀ, ਇਹ ਮੋਹਨ ਸਿੰਘ ਦਾ ਜਨਮ ਦਵਾ ਲਿਆ ਸੱਚੇ ਸਿੱਖ ਦਾ, ਸੱਚੇ ਸਿੱਖ ਦੇ ਘਰ, ਮਹਾਰਾਜ ਪੂਰ ਸਿੰਘ ਜੀ ਦੇ ਘਰ। ਦੀਪਕ ਸਤਮਾ ਜਗਤ ਜਗਾਇਆ, ਗੁਰਸਿੱਖ ਪਰਖੀ ਤੇਰੀ ਨੀਤ। ਗੁਰਸਿੱਖ ਮੋਹਨ ਸਿੰਘ ਕਲਸੀਆਂ ਵਾਲੇ ਦੀ ਨੀਤ ਪਰਖ ਕੇ ਫਿਰ ਇਹਨੂੰ ਜਨਮ ਦਵਾਇਆ ਤੇ ਸਤਵੇਂ ਦੀਪ ਦੇ ਵਿੱਚ ਇਹਨੂੰ ਰੱਖ ਲਿਆ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਕੋਈ ਨਾ ਜਾਣੇ ਤੇਰੀ ਰੀਤ। ਸੁਤ ਸਿੱਖ ਨਾਮ ਸਰਜੀਤ, Nehklank ਬਖਸ਼ੇ ਚਰਨ ਕਵਲ ਪ੍ਰੀਤ। ਸਰਜੀਤ ਸਿੰਘ ਨੂੰ Nehklank ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਣਕਪੁਰ ਵਾਸੀ ਨੇ, ਘਵਿੰਡ ਵਾਸੀ ਨੇ ਚਰਨ ਕਮਲਾਂ ਦੀ ਪ੍ਰੀਤ ਜਿਹੜੀ ਬਖਸ਼ੀ ਹੈ, ਜਿਹੜਾ ਕਿ ਅੱਜ ਉਹਨਾਂ ਨੂੰ ਕਹਿੰਦਾ ਵੀ ਉਹ ਘਵਿੰਡ ਵਾਲਾ ਨਹੀਂ, ਉਹ ਦੇਹ ਵਾਲਾ ਨਹੀਂ ਗਾ, ਦੇਹ ਵਾਲੇ ਦਾ ਜੈਕਾਰਾ ਨਹੀਂ ਗਾ। ਅੱਜ ਸਰਜੀਤ ਸਿੰਘ ਇਹ ਕਹਿ ਰਿਹਾ ਹੈ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚੇ ਸਿੰਘ ਮੋਹਨ ਤੇਰਾ ਨਾਮ ਸਰਜੀਤ ਧਰਾਇਆ। ਮੋਹਨ ਸਿੰਘ ਦਾ ਜਨਮ ਮਹਾਰਾਜ ਪੂਰ ਸਿੰਘ ਦੇ ਘਰ ਦਵਾਇਆ ਤੇ ਸਰਜੀਤ ਸਿੰਘ ਉਸ ਦਾ ਨਾਂ ਰੱਖਿਆ ਲਿਖਾਰੀ ਜਿਹੜੇ ਅੱਜ। ਸਰਜੀਤ ਸ਼ਬਦ ਮਸਤਾਨਾ, ਵੀ ਇਹ ਮਸਤਾਨਾ ਹੈ। ਪਿਛਲਾ ਜਨਮ ਸਿੰਘ ਮੋਹਨ ਸਿੰਘ ਕਲਸੀਆਂ ਸਥਾਨਾ। ਪਿਛਲਾ ਜਨਮ ਇਹਦਾ ਮੋਹਨ ਸਿੰਘ ਕਲਸੀਆਂ ਵਾਲੇ ਦਾ ਸੀ। ਮੋਹਨ ਸਿੰਘ ਇੱਕ ਬਚਨ ਵਿੱਚ ਰਗੜਿਆ ਗਿਆ ਜੇ, ਇਹ ਜੋਤ ਸਰੂਪ ਬਚਨਾਂ ਦੇ ਵਿੱਚ ਤੇ ਹਰ ਬਾਣੀ ਦੇ ਵਿੱਚ ਵੀ ਆ ਗਿਆ ਜੇ। ਮੋਹਨ ਸਿੰਘ ਇੱਕ ਬਚਨ ਰਗੜਿਆ ਗਿਆ, ਇੱਕ ਬਚਨ ਵਿੱਚ ਰਗੜਿਆ ਗਿਆ ਜੇ। ਉਧਰੋਂ ਸਾਡੇ ਕੋਲ ਆ, ਭਾਵੇਂ ਕਿਤੇ ਵੀ ਹੋਵੇ, ਇਧਰੋਂ ਤਾਂ ਰਗੜਿਆ ਗਿਆ ਨਾ। ਇਸ ਕਰਕੇ ਹਰ ਬਾਣੀ ਦੇ ਵਿੱਚ ਵੀ ਆ ਗਿਆ ਤੇ ਜੋਤ ਸਰੂਪ ਬਚਨਾਂ ਦੇ ਵਿੱਚ ਵੀ ਮੋਹਨ ਸਿੰਘ ਦਾ ਲਿਖਿਆ ਵੀ ਇਹ ਰਗੜਿਆ ਗਿਆ ਜੇ। ਇਸ ਕਰਕੇ ਹਰ ਸੰਗਤ ਜੀਓ, ਇਹ ਜੋ ਵੀ ਪ੍ਰਚਾਰ ਕਰ ਰਹੇ ਆ, ਇਹ ਝੂਠ ਦਾ ਪ੍ਰਚਾਰ ਕਰ ਰਹੇ ਆ। ਕਵਲਪ੍ਰੀਤ ਚਰਨਪ੍ਰੀਤ ਕੌਣ ਦੇਣ ਵਾਲਾ ਹੈ ਸਰਜੀਤ ਸਿੰਘ ਨੂੰ? ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਪੁਰ ਵਾਸੀ, ਘੁਇੰਡ ਵਾਸੀ। ਤੇ ਅੱਜ ਉਹਨੂੰ ਕਹਿੰਦਾ ਵੀ ਇਹ ਦੇਹ ਵਾਲੇ ਦਾ ਜੈਕਾਰਾ ਨਹੀਂਗਾ, ਉਹਦਾ ਕਿਤੇ 24 ਗ੍ਰੰਥਾਂ ਦੇ ਵਿੱਚ ਨਾਂ ਹੀ ਹੈ ਨਹੀਂਗਾ। ਅੱਜ ਇਹ ਕਹਿ ਰਿਹਾ ਹੈ ਤੇ ਉਸ ਨੂੰ ਇਹ ਮੰਨ ਨਹੀਂ ਰਿਹਾ। ਜੈਕਾਰਾ ਉਹਦਾ ਹੀ ਲਾਉਂਦਾ, ਪਰ ਆਂਹਦਾ ਮੈਂ ਮੰਨਦਾ ਨਹੀਂ ਉਹਨੂੰ, ਜੈਕਾਰਾ ਉਸੇ ਦਾ ਹੀ ਲਾ ਰਿਹਾ। ਇਸ ਕਰਕੇ ਹਰ ਬਾਣੀ ਤਾਂ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰਨ ਡਈ ਆ, ਪਰ ਇਹ ਮੰਨਦੇ ਨਹੀਂਗੇ। ਹਰ ਬਾਣੀ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰਨ ਡਈ ਆ। ਚਲੋ, ਇਸ ਕਰਕੇ ਇਹਨਾਂ ਤੋਂ ਬਚੋ, ਜਿੰਨਾ ਵੀ ਬਚਿਆ ਜਾਂਦਾ ਹੈ ਇਹਨਾਂ ਤੋਂ ਬਚ ਜਾਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।